ਪਟਿਆਲਾ ਦੇ ਬਡੂੰਗਰ ਇਲਾਕੇ ਵਿੱਚ ਹਰ ਸਾਲ ਵਾਂਗ ਰਾਇਲ ਯੂਥ ਕਲੱਬ ਵੱਲੋਂ ਪ੍ਰਧਾਨ ਰਾਹੁਲ ਬਡੂੰਗਰ ਦੇ ਯਤਨਾਂ ਨਾਲ ਭਗਵਾਨ ਗਣੇਸ਼ ਚਤੁਰਥੀ ਸੰਬੰਧੀ ਗਣੇਸ਼ ਜੀ ਦੀ ਮੂਰਤੀ ਇੱਕ ਵੱਡੇ ਪੰਡਾਲ ਵਿੱਚ ਕੁਝ ਦਿਨਾਂ ਲਈ ਸਥਾਪਿਤ ਕੀਤੀ ਗਈ, ਜਿੱਥੇ ਕਿ ਵਿਧੀ ਪੂਰਵਕ ਪੂਜਾ ਅਰਚਨਾ ਕੀਤੀ ਗਈ ਅਤੇ ਸਮੂਹ ਇਲਾਕਾ ਵਾਸੀਆਂ ਵੱਲੋਂ ਹਾਜ਼ਰੀਆਂ ਲਗਵਾਈਆਂ ਗਈਆਂ। ਇਸ ਸ਼ੁਭ ਮੌਕੇ ਤੇ ਗਾਇਕ ਭੁਪਿੰਦਰ ਰਾਜਾ ਅਤੇ ਉਹਨਾਂ ਦੀ ਸੰਗੀਤ ਮੰਡਲੀ ਵੱਲੋਂ ਭਜਨਾਂ ਰਾਹੀਂ ਸ਼ਰਧਾਲੂਆਂ ਨੂੰ ਭਗਤੀ ਰੰਗ ਵਿੱਚ ਰੰਗਿਆ ਗਿਆ। ਕੁਝ ਦਿਨ ਹੋਰ ਇੱਥੇ ਆਯੋਜਿਤ ਸਮਾਰੋਹ ਦੌਰਾਨ ਪ੍ਰਤਿਭਾਸ਼ਾਲੀ ਵੱਖ-ਵੱਖ ਗਾਇਕ ਕਲਾਕਾਰ ਧਾਰਮਿਕ ਰਚਨਾਵਾਂ ਰਾਹੀਂ ਆਪਣੀ ਆਪਣੀ ਹਾਜ਼ਰੀ ਲਗਵਾਉਣਗੇ। ਰਾਇਲ ਯੂਥ ਕਲੱਬ ਦੇ ਪ੍ਰਧਾਨ ਰਾਹੁਲ ਬਡੂੰਗਰ ਨੇ ਦੱਸਿਆ ਕਿ ਪੰਚ ਦਸ਼ਨਾਮ ਭੈਰਵ ਜੂਨਾ ਅਖਾੜਾ ਮੁਖੀ ਸ਼੍ਰੀ ਹਿੰਦੂ ਤਖਤ ਸ਼੍ਰੀ ਬ੍ਰਹਮਾ ਗਿਰੀ ਜੀ ਅਤੇ ਸ਼੍ਰੋਮਣੀ ਅਕਾਲੀ ਦਲ ਪੰਜਾਬ ਮੀਤ ਪ੍ਰਧਾਨ ਸ਼੍ਰੀ ਸੁਮੇਰ ਸੀੜਾ ਵੱਲੋਂ ਜਲਦ ਹੀ ਇਸ ਧਾਰਮਿਕ ਸਮਾਰੋਹ ਦੌਰਾਨ ਵਿਸ਼ੇਸ਼ ਤੌਰ ਤੇ ਸ਼ਮੂਲੀਅਤ ਕੀਤੀ ਜਾਵੇਗੀ। ਉਹਨਾਂ ਦੱਸਿਆ ਕਿ ਇਲਾਕਾ ਵਾਸੀਆਂ ਦੇ ਸਹਿਯੋਗ ਅਤੇ ਕਲੱਬ ਮੈਂਬਰਾਂ ਦੇ ਸਹਿਯੋਗ ਨਾਲ ਇੱਥੇ ਹਰ ਸਾਲ ਗਣੇਸ਼ ਜੀ ਸੰਬੰਧੀ ਧਾਰਮਿਕ ਸਮਾਰੋਹ ਦਾ ਆਯੋਜਨ ਕੀਤਾ ਜਾਂਦਾ ਹੈ। ਜ਼ਿਕਰਯੋਗ ਹੈ ਕਿ ਭਗਵਾਨ ਗਣੇਸ਼ ਜਨਮ ਦਿਵਸ ਦੇਸ਼ ਭਰ ਵਿੱਚ ਧੂਮਧਾਮ ਨਾਲ ਮਨਾਇਆ ਜਾਂਦਾ ਹੈ। ਗਣੇਸ਼ ਚਤੁਰਥੀ ਤੋਂ ਲੈ ਕੇ ਅਗਲੇ ਕੁਝ ਦਿਨਾਂ ਤੱਕ ਬਹੁਗਿਣਤੀ ਲੋਕਾਂ ਵਿੱਚ ਭਾਰੀ ਉਤਸ਼ਾਹ ਵੇਖਿਆ ਜਾਂਦਾ ਹੈ। ਇਸ ਸਾਲ ਗਣੇਸ਼ ਵਿਸਰਜਨ ਸਤਾਰਾਂ ਸਤੰਬਰ ਦੋ ਹਜ਼ਾਰ ਚੌਵੀ ਨੂੰ ਹੋਵੇਗਾ।
सपत्न्यः कुचविलुलितमाला कुङ्कुमश्मश्रुभिर्नः वहतु मदपतिस्तन्माननीनां प्रसादं यदु सदस विडम्बं तस्य दूतस्त्वमेदृक्। बोल गणपति भगवान की, शंकर भगवान की, जगदम्बे मैया की, राजा रामचंद्र भगवान की, सत्य सनातन धर्म की, सदगुरुदेव भगवान की, भारत मात की। काल हर कष्ट हर दुख हर दारिद्र हर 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 महादेव शंभो। ओम गं गणपतये नमः। सर्वोपचारार्थे गन्धाक्षत पुष्पाणि समर्पयामि। भगत जी। तेन सर्वेण सर्वात्मा प्रसन्नो भव सर्वदा। मंत्र पुष्पांजलिं समर्पयामि। बोल गणपति भगवान की। अनया पूज्या संगा सपरिवारः प्रियन्तां नमः। सत्या सन्तु जजमानस्य कामाः। गं गणपतये नमः।